ਹਾਂਜੀ ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸੀਐਮ ਭਗਵੰਤ ਮਾਨ ਮੁੱਖ ਮੰਤਰੀ ਫਸ ਗਏ ਨੇ, ਕਰਨਲ ਪਰਿਵਾਰ ਦੇ ਉੱਤੇ ਸਿੱਧਾ ਯਾਨੀ ਜਾਨਲੇਵਾ ਅਟੈਕ। ਉਸ ਤੋਂ ਬਾਅਦ ਉਹਨਾਂ ਚਾਰ ਪੁਲਿਸ ਵਾਲਿਆਂ ਤੋਂ ਭਗਵੰਤ ਮਾਨ ਡਰ ਚੁੱਕੇ ਨੇ, ਜਿਨ੍ਹਾਂ ਨੇ ਕਰਨਲ ਸਾਹਿਬ ਨੂੰ ਕੁੱਟਿਆ ਸੀ। ਔਰ ਪੂਰੀ ਵੀਡੀਓ ਤੁਹਾਡੇ ਸਾਹਮਣੇ ਧਰਾਂਗੇ ਕਿ ਕਰਨਲ ਪਰਿਵਾਰ ਨੂੰ ਪਹਿਲਾਂ ਧਮਕੀਆਂ ਮਿਲ ਰਹੀਆਂ ਸੀ। ਜਿਹੜੀ ਮੈਂ ਪਹਿਲਾਂ ਵੀਡੀਓ ਪਾਈ ਹੈ, ਉਹਦੇ ਵਿੱਚ ਮੈਂ ਤੁਹਾਨੂੰ ਇਹੀ ਦੱਸਿਆ ਸੀ ਕਿ ਉਹਨਾਂ ਦੇ ਪਰਿਵਾਰ ਨੂੰ ਕਰਨਲ ਬਾਠ ਦੇ ਯਾਨੀ ਸਾਂਢੂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ। ਔਰ ਹੁਣ ਜਿਹੜਾ ਮਾਮਲਾ, ਇਹ ਮਾਮਲਾ ਬੜਾ ਗੰਭੀਰ ਹੋ ਚੁੱਕਿਆ ਹੈ। ਉਹਨਾਂ ਦੇ ਪਰਿਵਾਰ ਦੇ ਉੱਤੇ ਜਾਨਲੇਵਾ ਹਮਲਾ, ਉਸ ਤੋਂ ਬਾਅਦ ਸੀਐਮ ਮਾਨ ਦਾ ਨਾਮ ਲੈ ਰਹੇ ਨੇ। ਯਾਨੀ ਭਗਵੰਤ ਮਾਨ ਸਰਕਾਰ ਕਿਸ ਕਦਰ ਯਾਨੀ ਡਿੱਗ ਚੁੱਕੀ ਹੈ, ਕਿਸ ਕਦਰ ਉਹਨਾਂ ਦੇ ਉੱਤੇ ਹਮਲਾ ਕਰਵਾਉਣ ਦੀ ਕੋਸ਼ਿਸ਼ ਕੌਣ ਚੱਲ ਰਿਹਾ ਹੈ, ਉਹਨਾਂ ਦੇ ਪਰਿਵਾਰ ਦੇ ਮੂੰਹੋਂ ਸੁਣਾਵਾਂਗੇ ਕਿ ਆਖਰ ਮਾਮਲਾ ਕੀ ਹੈ, ਕਰਨਲ ਦਾ ਕੇਸ ਸੁਲਝਣ ਦੀ ਬਜਾਏ ਆਖਰ ਉਲਝਦਾ ਕਿਉਂ ਜਾ ਰਿਹਾ। ਪੂਰੇ ਪੰਜਾਬ ਦੇ ਲੋਕਾਂ ਦੀ ਨਜ਼ਰ ਇਸੇ ਕੇਸ ਉੱਤੇ ਟਿਕੀ ਹੈ ਕਿ ਕਰਨਲ ਦੇ ਪਰਿਵਾਰ ਨੂੰ ਇਨਸਾਫ ਮਿਲਣ ਦੀ ਬਜਾਏ ਉਹਨਾਂ ਦੇ ਪਰਿਵਾਰ ਨੂੰ ਇੱਕ ਮਾਰਨ ਤੱਕ ਦੀ ਕੋਸ਼ਿਸ਼, ਬਹੁਤ ਵੱਡੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਇਸ ਮਾਮਲੇ ਦੇ ਵਿੱਚ ਸਾਡੇ ਪੰਜਾਬ ਵਾਸੀਆਂ ਦਾ ਕੀ ਕਹਿਣਾ ਹੈ, ਉਹ ਤਾਂ ਕਮੈਂਟਾਂ ਦੇ ਵਿੱਚ ਤੁਸੀਂ ਦੱਸੋਗੇ। ਔਰ ਪਹਿਲਾਂ ਹੁਣ ਇਹ ਖਬਰ ਸੁਣ ਲਓ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ, ਜਿਹੜੀ ਇਸ ਤੋਂ ਵੀ ਗੰਭੀਰ ਹੈ। ਸੁਣੋ।
Punjab police ਜਿਹੜੀ ਹੈ, ਉਹ ਚਾਰ ਐਸਐਚਓ, ਡੀਜੀ ਸਾਹਿਬ ਦੇ ਰੈਂਕ ਵਾਲੇ ਬੰਦੇ ਵੀ ਚਾਰ ਐਸਐਚਓ ਦੇ ਨਾਮ ਲੈਣ ਤੋਂ ਡਰਦੇ ਨੇ, ਤੇ Punjab police ਨੂੰ ਕੋਈ ਡੀਜੀ ਤੇ ਡੀਜੀਪੀ, ਐਸਐਸਪੀ ਨਹੀਂ ਚਲਾਉਂਦੇ, ਇਹ ਚਾਰ ਗੁੰਡੇ ਐਸਐਚਓ ਚਲਾਉਂਦੇ ਨੇ। ਇਹਨਾਂ ਤੋਂ ਇੰਨਾ ਡਰ ਪੰਜਾਬ ਸਰਕਾਰ ਨੂੰ ਵੀ। ਦੇਖੋ, ਮਾਨ ਸਾਹਿਬ ਨੇ ਮੇਰੇ ਸਿਰ ਤੇ ਹੱਥ ਰੱਖ ਕੇ ਕਿ ਤੂੰ ਮੇਰੀ ਬੇਟੀ ਹੈ, ਤੈਨੂੰ ਜਸਟਿਸ ਮਿਲੇਗਾ, ਉਹ ਵੀ ਚਾਰ ਐਸਐਚਓ ਤੋਂ ਡਰ ਗਏ। ਤੇ ਤੁਸੀਂ ਸੋਚੋ ਕਿੰਨੀ ਖੈਰ ਉਹਨਾਂ ਦੀ, ਕਿੰਨਾ ਗੁੰਡਾਗਰਦੀ ਕਿੰਨੀ ਸਟਰੋਂਗ ਹੋਏਗੀ ਇਸ ਚਾਰ ਐਸਐਚਓ ਦੀ ਕਿ ਪੂਰੀ ਪੰਜਾਬ ਸਰਕਾਰ ਤੇ ਪੂਰੀ Punjab police ਡਰਦੀ ਹੈ ਇਹਨਾਂ ਤੋਂ।
ਢਿੱਲੋਂ ਸਾਹਿਬ, ਜਿਸ ਤਰ੍ਹਾਂ ਤੁਸੀਂ ਕਿਹਾ ਸੀ, ਇੱਕ ਪਾਸੇ ਤੁਹਾਨੂੰ ਧਮਕੀਆਂ ਦਾ ਸਿਲਸਿਲਾ ਨਹੀਂ ਰੁਕ ਰਿਹਾ ਸੀਗਾ ਤੇ ਦੂਜੇ ਪਾਸੇ ਹੁਣ ਧਮਕੀਆਂ ਤੋਂ ਬਾਵਜੂਦ ਕਾਰਵਾਈ ਤੇ ਕੀ ਹੋਣੀ ਸੀ, ਹੁਣ ਤੁਹਾਡੇ ਪਿੱਛੇ ਸੂਹੀਏ ਲੱਗ ਜਾਂਦੇ ਜਿਹੜੇ ਪਟਿਆਲੇ ਤੋਂ ਲੈ ਕੇ ਚੰਡੀਗੜ੍ਹ ਤੋਂ ਤੁਹਾਡੀ ਖਬਰ ਰੱਖਦੇ।
ਆਹ ਬੜਾ ਵੱਡਾ ਸਿਕਿਉਰਿਟੀ ਲੈਪਸ ਹੈ। ਸਾਡੇ ਪਰਿਵਾਰ ਤੇ ਆਲਰੇਡੀ ਸਾਨੂੰ ਥ੍ਰੈਟਸ ਮਿਲ ਰਹੀਆਂ ਨੇ ਤੇ ਇਹੋ ਜਿਹਾ ਬੰਦਾ ਸਾਡੀ ਇਹ ਟਰੈਕ ਕਰ ਰਿਹਾ ਹੈ, ਤਾਂ ਉਹ ਕੱਲ ਨੂੰ ਟਰੈਕ ਕਰ ਰਿਹਾ, ਕਿੱਥੇ ਇਨਫੋਰਮੇਸ਼ਨ ਦੇ ਦੇ ਤੇ ਉਹਦਾ ਕੀ ਨੁਕਸਾਨ ਹੋ ਜਾਏ, ਕੌਣ ਜ਼ਿੰਮੇਵਾਰ ਹੋਊਗਾ? ਗੱਡੀ ਦਾ ਨੰਬਰ ਦੇਤਾ, ਪਟਿਆਲੇ ਤੋਂ ਚੱਲੇ ਆ, ਕੋਈ ਐਕਸੀਡੈਂਟ ਕਰਵਾ ਦੇ, ਕੋਈ ਹੋਰ ਕਰ ਦੇ ਗੱਡੀਆਂ ਦਾ।
ਕੋਈ ਵੀ ਇਨਵੈਸਟੀਗੇਸ਼ਨ ਏਜੰਸੀ ਹੋਏ ਜਾਂ ਕੋਈ ਵੀ ਹੋਏ, ਕਿਸੇ ਦੀ ਖਬਰ, ਕਿਸੇ ਦੀ movement track without government orders ਨਹੀਂ ਕਰ ਸਕਦੀ। ਔਰ ਪਹਿਲੇ ਅਗਰ ਉਸਨੇ ਇਦਾਂ ਸਾਡੀ ਪੂਰੀ ਮੂਵਮੈਂਟ ਟਰੈਕ ਕਰ ਰਿਹਾ ਕੋਈ ਹੋਰ ਕਿਸੇ ਨੂੰ ਦੱਸ ਰਿਹਾ, ਉਸਦੇ ਫੋਨ ਤੇ ਇੱਕ ਰਿਕਾਰਡਿੰਗ ਸੀਗੀ ਕਿ वो चल पड़े हैं चंडीगढ़ से, गाड़ी ਨੰਬਰ 4254 में है। ਉਹ ਇਦਾਂ ਦੀ ਵੌਇਸ ਨੋਟ ਸੀਗੇ ਔਰ ਸਾਡੀ ਫੋਟੋਆਂ ਭੇਜੀਆਂ ਹੋਈਆਂ ਸੀ ਤਿੰਨ ਚਾਰ ਜਗ੍ਹਾ।
ਮੇਰੇ ਤੇ ਤਾਂ ਥ੍ਰੈਟਸ ਕਰ ਰਹੇ ਸੀ ਵੀ ਢਿੱਲੋਂ ਸਾਹਿਬ ਤੁਸੀਂ ਪਿੱਛੇ ਹਟੋ, ਤੁਹਾਡੇ ਤੇ ਪਰਚਾ ਪੈ ਜਾਊਗਾ, ਜੇ ਹੋ ਜੂ, ਇਹੋ ਜਿਹੀਆਂ ਮੈਨੂੰ ਇਨਡਾਇਰੈਕਟ ਥ੍ਰੈਟਸ ਆ ਰਹੀਆਂ ਸੀ। ਲੇਕਿਨ ਮੈਂ ਉਹਨਾਂ ਨੂੰ ਕਲੀਅਰ ਕਿਹਾ, ਮੈਂ ਥ੍ਰੈਟਸ ਤੋਂ ਡਰਨ ਵਾਲਾ ਨਹੀਂ ਹੈ, ਤਕੜੇ ਹੋ ਕੇ ਲੜਾਂਗੇ।
ਮਾਨ ਸਾਹਿਬ ਨੇ ਮੈਂ ਇੰਨੀ ਇੱਜ਼ਤ, ਮੈਂ ਬਾਹਰ ਨਿਕਲ ਕੇ ਇੱਕ ਉਹਨਾਂ ਤੇ ਭਰੋਸਾ ਕੀਤਾ, ਜਿੱਦਾਂ ਮੈਂ ਪੁਲਿਸ ਤੇ ਕੀਤਾ ਸੀ ਉਦਾਂ ਹੀ ਉੱਤੇ ਵੀ ਕੀਤਾ। ਤੇ ਉਹਨਾਂ ਨੇ ਕਲਾਕਾਰੀ ਖੇਡ ਦਿੱਤੀ। ਕਲਾਕਾਰ ਬੰਦਾ ਹਮੇਸ਼ਾ ਹੀ ਕਲਾਕਾਰੀ ਖੇਡਦਾ, ਕਹਿੰਦੇ ਨਾ, ਉਹਨਾਂ ਨੇ ਇਨਸਾਨਾਂ ਦੇ ਦਿਲਾਂ ਨਾਲ ਵੀ ਕਲਾਕਾਰੀ ਖੇਡ ਦਿੱਤੀ। ਬਟ ਮਾਨ ਸਾਹਿਬ, ਤੁਹਾਡੇ ਦਿਲੋਂ ਮੈਂ ਕਹਿੰਦੀ ਹਾਂ, ਤੁਸੀਂ ਮੇਰੇ ਨਾਲ ਜਸਟਿਸ ਨਹੀਂ, ਜਿਹੜੀ ਆਪਣੀ ਧੀ ਨਾਲ ਜਸਟਿਸ ਨਹੀਂ ਕੀਤਾ ਤੇ ਬਾਕੀਆਂ ਦੀ ਧੀ ਨਾਲ, ਦੇਸ਼ ਦੀ ਧੀ ਨਾਲ ਕੀ ਜਸਟਿਸ ਕਰੂਗਾ?
ਦੇਖੋ, ਕਰਨਲ ਪਰਿਵਾਰ ਨੂੰ ਪੂਰਾ ਟਰੈਕ ਕੀਤਾ ਜਾ ਰਿਹਾ, ਉਹਨਾਂ ਦੀ ਹਰ ਇੱਕ ਮੂਵਮੈਂਟ ਤੇ ਨਜ਼ਰ ਬਣੀ ਹੋਈ ਹੈ। ਔਰ ਪੰਜਾਬ ਦੇ ਮੁੱਖ ਮੰਤਰੀ ਨੂੰ ਕੀ ਕਹਿ ਰਹੀ ਹੈ ਕਰਨਲ ਬਾਠ ਦੀ ਪਤਨੀ? ਕਹਿੰਦੀ, ਜਿਹੜਾ ਆਪਣੀ ਧੀ ਨੂੰ ਜਸਟਿਸ ਨਹੀਂ ਦੇ ਸਕਦਾ, ਉਹ ਸਾਨੂੰ ਕੀ ਦੇਊਗਾ? ਯਾਨੀ ਇਨਸਾਫ ਦੀ ਬਜਾਏ ਉਹਨਾਂ ਨੂੰ ਟਰੈਕ ਕਰਵਾ ਕੇ ਉਹਨਾਂ ਦੇ ਉੱਤੇ ਇੱਕ ਹਮਲਾ ਕਰਵਾਉਣ ਦੀ ਬਹੁਤ ਵੱਡੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਇੱਥੇ ਤੁਸੀਂ ਸਰਕਾਰ ਕਹਿ ਲਓ, ਪ੍ਰਸ਼ਾਸਨ ਕਹਿ ਲਓ, ਜੋ ਮਰਜ਼ੀ ਕਹਿ ਲਓ, ਪਰ ਪੂਰਾ ਪੰਜਾਬ ਨਹੀਂ ਬਲਕਿ ਇਹ ਮੁੱਦਾ ਜਿਹੜਾ ਇਹ ਹਿੰਦੁਸਤਾਨ ਦੇ ਵਿੱਚ ਇੱਕ ਉਹ ਮੁੱਦਾ ਹਾਈਲਾਈਟ ਬਣ ਚੁੱਕਿਆ ਜਿਹੜਾ ਵਿਦੇਸ਼ਾਂ ਤੇ ਇੱਕ ਵਿਸ਼ਵ ਤੱਕ ਪਹੁੰਚ ਚੁੱਕਿਆ। ਇਹਦੇ ਵਿੱਚ ਇਕੱਲੀ Punjab police ਜਾਂ ਪੰਜਾਬ ਪ੍ਰਸ਼ਾਸਨ ਜਾਂ ਪੰਜਾਬ ਦੀ ਸਰਕਾਰ ਦਾ ਹੀ ਮਾਮਲਾ ਨਹੀਂ ਰਹਿ ਗਿਆ, ਇਹਦੇ ਵਿੱਚ ਤਾਂ ਕੇਂਦਰ ਹੋ ਗਿਆ, ਯਾਨੀ ਨੈਸ਼ਨਲ ਮੁੱਦਾ ਬਣ ਚੁੱਕਿਆ। ਆਰਮੀ ਦੇ ਵਿੱਚ ਗੱਲ ਇਸ ਤਰ੍ਹਾਂ ਖਿੰਡੀ ਹੈ ਕਿ ਆਰਮੀ ਦੇ ਬਹੁਤ ਵੱਡੇ ਵੱਡੇ ਬ੍ਰਿਗੇਡੀਅਰ, ਬਹੁਤ ਵੱਡੇ ਵੱਡੇ ਕਰਨਲ, ਜਨਰਲ ਔਰ ਦੂਜੇ ਪਾਸੇ ਆਰਮੀ ਕਮਾਂਡਰ, ਉਹ ਵੀ ਐਕਸ਼ਨ ਲੈਣ ਦੇ ਉੱਤੇ ਹੁਣ ਮਜਬੂਰ ਹੋ ਚੁੱਕੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕੁਝ ਵੱਡਾ ਹੋ ਸਕਦਾ ਹੈ, ਕਿਉਂਕਿ ਜਿਹੜੇ ਪੁਲਿਸ ਆਫੀਸਰਾਂ ਨੇ, ਚਾਰਾਂ ਨੇ ਕਰਨਲ ਸਾਹਿਬ ਨੂੰ ਕੁੱਟਿਆ ਸੀ, ਉਹਨਾਂ ਚਾਰ ਪੁਲਿਸ ਵਾਲਿਆਂ ਦਾ ਦਬਾਅ ਇੰਨਾ ਦੱਸਿਆ ਜਾ ਰਿਹਾ ਕਿ ਸੀਐਮ ਮਾਨ ਉਹਨਾਂ ਦੇ ਯਾਨੀ ਕਾਰਵਾਈ ਕਰਨ ਤੋਂ ਡਰ ਚੁੱਕੇ ਨੇ। ਇਹ ਕਰਨਲ ਸਾਹਿਬ ਦੀ ਪਤਨੀ ਦੇ ਬਿਆਨ ਨੇ ਕਿ ਭਗਵੰਤ ਮਾਨ ਡਰ ਚੁੱਕਿਆ ਹੈ ਤੇ ਪੰਜਾਬ ਦੀ ਜਿਹੜੀ ਆਵਾਮ ਹੈ ਉਹ ਪਿੱਛੇ ਹਟਦੀ ਨਜ਼ਰ ਆ ਰਹੀ ਹੈ ਭਗਵੰਤ ਮਾਨ ਤੋਂ। ਉਹ ਤਾਂ ਦਰਅਸਲ ਪਹਿਲਾਂ ਹੀ ਮੂਵਮੈਂਟ ਤੇਜ਼ ਹੋ ਚੁੱਕੀ ਹੈ ਤੇ ਇੱਕ ਮੁੱਦਾ ਹੋਰ ਪੰਜਾਬ ਦੇ ਵਿੱਚ ਹਾਈਲਾਈਟ ਹੋਣ ਜਾ ਰਿਹਾ, ਜਿਹਦੀ ਕਿਸੇ ਨੂੰ ਹਲੇ ਅੰਦਰੋਂ ਅੰਦਰੀ ਭਣਕ ਨਹੀਂ ਹੈਗੀ, ਕਿਉਂਕਿ ਭਗਵੰਤ ਮਾਨ ਨੂੰ ਇੱਕ ਬਹੁਤ ਵੱਡੀ ਟੱਕਰ ਦੇਣ ਵਾਲਾ ਸੂਰਵੀਰ ਯੋਧਾ ਪੰਜਾਬ ਦੇ ਅੰਦਰ ਇੱਕ ਬਹੁਤ ਵੱਡੀ ਸੰਖਿਆ ਦੇ ਵਿੱਚ ਉੱਭਰ ਰਿਹਾ, ਜਿਹਦਾ ਨਾਮ ਹੈ ਭਾਈ ਅੰਮ੍ਰਿਤਪਾਲ ਸਿੰਘ। ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਧੱਕੇ ਦੇ ਨਾਲ NSA ਲਾ ਕੇ ਉਹਨਾਂ ਨੂੰ ਬੰਦ ਕਰਵਾਇਆ, ਨਾਲ 10 ਸਾਥੀ ਬੰਦ ਸੀ ਜਿਨ੍ਹਾਂ ਨੂੰ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਲਿਆਂਦਾ ਗਿਆ ਔਰ ਦੂਜੇ ਪਾਸੇ ਹੁਣ ਅੰਮ੍ਰਿਤਪਾਲ ਸਿੰਘ ਦੀ ਵਾਰੀ ਹੈ। ਤਾਂ ਪੰਜਾਬ ਦੇ ਵਾਸੀਆਂ ਨੂੰ ਤਾਂ ਇਹ ਲੱਗਦਾ ਹੋਣਾ ਕਿ ਅੰਮ੍ਰਿਤਪਾਲ ਸਿੰਘ ਰਿਹਾ ਹੋ ਕੇ ਪੰਜਾਬ ਆ ਜਾਣਗੇ, ਪਰ ਨਹੀਂ, ਕਿਉਂਕਿ ਪੰਜਾਬ ਉਹਨਾਂ ਲਈ ਹੋਰ ਘਾਤਕ ਹੋਣ ਜਾ ਰਿਹਾ। ਕਿਵੇਂ ਹੋਣ ਜਾ ਰਿਹਾ? ਕਿਉਂਕਿ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਇਮਾਨ ਸਿੰਘ ਖਾਰਾ, ਜਿਹੜੇ ਉਹਨਾਂ ਦੇ ਐਡਵੋਕੇਟ ਨੇ, ਉਹ ਦੱਸਦੇ ਨੇ ਕਿ ਭਾਈ ਜਿਹੜਾ ਤਸ਼ੱਦਦ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਹੁੰਦਾ ਸੀ ਸਾਰੇ ਸਾਥੀਆਂ ਦੇ ਨਾਲ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ, ਉਹੀ ਤਸ਼ੱਦਦ ਉਸ ਤੋਂ ਵੀ ਵੱਧ ਬਲਕਿ ਪੰਜਾਬ ਦੀ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਹੋਣ ਜਾ ਰਿਹਾ। ਕਿਉਂਕਿ ਇੱਥੇ ਤਾਂ ਇੱਥੋਂ ਤੱਕ ਕਿਹਾ ਜਾ ਰਿਹਾ ਕਿ ਅੰਮ੍ਰਿਤਪਾਲ ਸਿੰਘ ਹੋਵੇ ਚਾਹੇ ਹੋਣ ਉਹਦੇ ਸਾਥੀ, ਕਿਉਂਕਿ ਉਹ ਪੰਜਾਬ ਲਈ ਜਿਹੜਾ ਬੰਦਾ ਬੀੜਾ ਚੱਕਦਾ ਜਾਂ ਪੰਜਾਬ ਲਈ ਬੋਲੂਗਾ, ਉਹ ਅਕਸਰ ਤੁਸੀਂ ਸਾਰੇ ਜਾਣਦੇ ਹੋ ਸਰਕਾਰਾਂ ਦੀਆਂ ਅੱਖਾਂ ਦੇ ਵਿੱਚ ਚੁਭਦਾ। ਤਾਂ ਉਹਨਾਂ ਦਾ ਐਨਕਾਊਂਟਰ ਤੱਕ ਪੰਜਾਬ ਦੇ ਲੋਕ ਕਹਿ ਰਹੇ ਨੇ, ਬਲਕਿ ਅਸੀਂ ਅਰਦਾਸ ਕਰਦੇ ਹਾਂ, ਉਹ ਕਾਮਨਾ ਕਰਦੇ ਹਾਂ ਕਿ ਇਹਨਾਂ ਦੇ ਨਾਲ ਕੋਈ ਵੀ ਘਟਨਾ ਨਾ ਵਾਪਰੇ। ਪਰ ਪੰਜਾਬ ਦੀ ਸਰਕਾਰ ਇਸ ਕਦਰ ਯਾਨੀ ਸ਼ਰਮ ਹਯਾ ਲਾਹੀ ਬੈਠੀ ਹੈ ਕਿ ਕਿਸੇ ਨੂੰ ਵੀ ਕੁਝ ਵੀ ਕਰਵਾ ਸਕਦੀ ਹੈ। ਵੇਖੋ, ਇੱਕ ਪਾਸੇ ਕਰਨਲ ਦੇ ਰੈਂਕ ਦੇ ਵਿੱਚ ਜਿਹੜੇ ਬੰਦੇ ਦੇ ਥੱਲੇ 1500 ਫੌਜੀ ਯਾਨੀ ਕੰਮ ਕਰਦੇ ਹੋਣ, ਉਸ ਬੰਦੇ ਨੂੰ, ਉਹ ਜਿਹੜੇ ਪੂਰੇ ਦੇਸ਼ ਨੂੰ ਪ੍ਰੋਟੈਕਟ ਕਰਦੇ ਆ, ਪੂਰੇ ਪੰਜਾਬ ਦੀ ਜਨਤਾ ਵਿੱਚ ਆ ਜਾਂਦੀ ਹੈ। ਜਿਹੜੇ ਲੋਕ ਆਪਣੀ ਜਾਨ ਦੀ ਬਾਜੀ ਲਾ ਕੇ ਬਾਰਡਰਾਂ ਦੇ ਉੱਤੇ ਤੇ ਆਪਣੇ ਪਰਿਵਾਰ ਤੋਂ ਦੂਰ ਰਹਿ ਕੇ ਸਾਨੂੰ ਪ੍ਰੋਟੈਕਟ ਕਰਦੇ ਨੇ, ਉਹਨਾਂ ਲੋਕਾਂ ਦੇ ਨਾਲ ਕੀ ਹੋ ਰਿਹਾ? ਇਨਸਾਫ ਮਿਲ ਰਿਹਾ? ਨਹੀਂ ਮਿਲ ਰਿਹਾ। ਤੇ ਫਿਰ ਭਗਵੰਤ ਮਾਨ ਸਰਕਾਰ ਕਿੰਨੇ ਫਰੰਟਾਂ ਤੇ ਡਿੱਗੀ ਹੈ, ਉਹ ਤੁਸੀਂ ਅੱਜ ਦਾ ਇੱਕ ਹੋਰ ਨਮੂਨਾ ਜਿਹੜਾ ਮੈਂ ਤੁਹਾਨੂੰ ਹੁਣ ਦੱਸਣ ਜਾ ਰਿਹਾ। ਇੱਕ ਕਾਂਸਟੇਬਲ ਫੜੀ ਗਈ ਹੈ ਬਠਿੰਡੇ ਤੋਂ, ਜਿਹੜੀ ਪੁਲਿਸ ਮੁਲਾਜ਼ਮਾਂ ਦੇ ਨਾਲ, ਬਹੁਤ ਜ਼ਿਆਦਾ ਵੱਡੇ ਵੱਡੇ ਆਫੀਸਰਾਂ ਦੇ ਨਾਲ ਕਹਿੰਦੇ ਨਜਾਇਜ਼ ਸੰਬੰਧ ਨੇ। ਇਹ ਤਾਂ ਮੀਡੀਆ ਦੇ ਵਿੱਚ ਆ ਚੁੱਕਿਆ। ਔਰ ਦੂਜੇ ਪਾਸੇ 15 ਕਰੋੜ, 20 ਕਰੋੜ ਤੱਕ ਦੀ ਪ੍ਰਾਪਰਟੀ ਕੱਲੇ ਚਿੱਟੇ ਦੇ ਨਾਲ ਬਣਾਈ ਹੋਈ ਹੈ, ਜਿਹੜੇ ਚਿੱਟੇ ਤੇ ਭਗਵੰਤ ਮਾਨ ਕਹਿੰਦਾ ਮੈਂ ਰੋਕ ਲਾਉਣ ਚੱਲਿਆ। ਪੰਜਾਬ ਦੇ ਲੋਕ ਤਾਂ ਇਹ ਵੀ ਕਹਿ ਰਹੇ ਨੇ ਕਿ ਤੁਸੀਂ ਚਿੱਟਾ ਛੱਡੋ, ਤੁਸੀਂ ਬੀੜੀ ਤੱਕ ਬੰਦ ਕਰਵਾ ਦਿਓ, ਤੁਸੀਂ ਸ਼ਰਾਬ ਦੇ ਠੇਕੇ ਤੱਕ ਬੰਦ ਕਰਵਾ ਦਿਓ, ਇੰਨੀ ਕੁ ਗੱਲ ਨਹੀਂ ਇਹਨਾਂ ਤੋਂ ਹੋਣੀ। ਸਰਕਾਰ ਚਲੀ ਜਾਣੀ ਹੈ, ਪਰ ਦੇਖੋ ਚਾਰ ਬਜਟ ਆ ਗਏ ਨੇ। ਚਾਰ ਬਜਟਾਂ ਦੇ ਉੱਤੇ ਜਿਹੜੀ ਗੱਲ ਕਹੀ ਸੀ ਬੀਬੀਆਂ ਨੂੰ ਕਿ ਅਸੀਂ ਹਜ਼ਾਰ ਹਜ਼ਾਰ ਰੁਪਈਆ ਦੇ ਦਿਆਂਗੇ, ਇੱਕ ਬਜਟ ਪੇਸ਼ ਹੋਣ ਵਾਲਾ ਰਹਿ ਗਿਆ ਜਿਹੜਾ ਕਿ ਲਾਸਟ ਤੇ ਹੋਣਾ, ਤੇ ਉਦੋਂ ਨੂੰ ਇਹਨਾਂ ਦੀ ਸਰਕਾਰ ਚਲੀ ਜਾਣੀ ਹੈ। ਤਾਂ ਹੁਣ ਤੁਸੀਂ ਦੱਸੋ ਪੰਜਾਬ ਵਾਲਿਓ ਕਿ ਪੰਜਾਬ ਦੀ ਸਰਕਾਰ ਕਿੰਨੇ ਫਰੰਟਾਂ ਤੇ ਡਿੱਗੀ ਹੈ ਯਾਰ। ਇੱਕ ਚਿੱਟੇ ਦਾ ਮੁੱਦਾ, ਬੇਅਦਬੀਆਂ ਦਾ ਮੁੱਦਾ, ਬੰਦੀ ਸਿੰਘਾਂ ਦਾ ਮੁੱਦਾ। ਇਹੀ ਭਗਵੰਤ ਮਾਨ ਐਮਪੀ ਹੁੰਦਿਆਂ ਵਾਅਦੇ ਕਰਕੇ ਆਇਆ ਸਰਕਾਰ ਦੇ ਅੰਦਰ ਕਿ ਮੈਂ ਪੰਜਾਬ ਨੂੰ ਨਸ਼ਾ ਮੁਕਤ ਕਰ ਦੇਣਾ। 26 ਜਨਵਰੀ ਤਰੀਕ ਤੱਕ ਰੱਖ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਕਹਿੰਦਾ ਬੰਦੀ ਸਿੰਘਾਂ ਨੂੰ ਮੈਂ ਮਤੇ ਪਾ ਕੇ ਪਾਸ ਕਰਕੇ ਉਹਨਾਂ ਨੂੰ ਬਾਹਰ ਕਢਾ ਕੇ ਲਿਆਉਂਗਾ। ਤਾਂ ਉਹਨਾਂ ਤੇ ਵੀ ਕੋਈ ਬੰਦੀ ਸਿੰਘ ਬਾਹਰ ਆਇਆ ਤਾਂ ਦੱਸੋ, ਲਿਖੋ ਕਮੈਂਟ ਮੇਰਾ ਵੀਰ। ਔਰ ਉਸ ਤੋਂ ਬਾਅਦ ਕਹਿੰਦਾ ਬੇਅਦਬੀਆਂ ਤੇ ਕਾਨੂੰਨ ਬਣਾਉਂਗਾ, ਕੋਈ ਕਾਨੂੰਨ ਨਹੀਂ। ਕਿੰਨੇ ਲੋਕਾਂ ਨੇ ਬੇਅਦਬੀ ਕੀਤੀ ਹੈ, ਮੈਂ ਕਿੰਨੀਆਂ ਵੀਡੀਓ ਪਾ ਚੁੱਕਿਆ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।